ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਫੋਜੀ ਸਾਹਿਬ ਕੋਲ ਪਹੁੰਚ ਚੁੱਕੇ ਆ ਜੀ, ਪਿੰਡ ਗੋਸਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਮਜੀਠਾ। ਦੇਖੋ ਅੱਜ ਵੀ ਇਹਨਾਂ ਕੋਲ ਤਿੰਨ ਚਾਰ ਦੇ ਲਗਭਗ ਗਾਵਾਂ ਸੇਲ ਆ। ਬਾਕੀ ਆਪਾਂ ਫੋਜੀ ਸਾਹਿਬ ਨਾਲ ਗੱਲ ਕਰਦੇ ਆ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਸੰਦੀਪ, ਸਤਿ ਸ੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਜੀ।
ਵਾਹ ਵਧੀਆ ਜੀ ਵਧੀਆ। ਸਤਿ ਸ੍ਰੀ ਅਕਾਲ ਭਾਜੀ, ਸੰਦੀਪ ਗਰੁੱਪ ਚੈਨਲ ਵਾਲੇ ਵੇਖ ਸਾਰੀ ਸੰਗਤ ਨੂੰ ਸਤਿ ਸ੍ਰੀ ਅਕਾਲ ਜੀ, ਜਿੰਨੇ ਵੀ ਆਪਣੇ ਚੈਨਲ ਨਾਲ ਜੁੜੇ ਆ ਭਾਜੀ, ਕਿਉਂਕਿ ਸੰਗਤ ਦੀ ਬਦੌਲਤ ਹੀ ਆਪਾਂ ਪਹਿਲੇ ਦਿਨ ਵੀਡੀਓ ਬਣਾਈ ਸੀ, ਉਦੋਂ ਵੀ ਇਹੋ ਗੱਲ ਹੀ ਕਹੀ ਸੀ, ਅੱਜ ਵੀ।
ਬਿਲਕੁਲ ਜੀ, ਬਿਲਕੁਲ। ਹਾਂ ਹਾਂਜੀ ਹਾਂ ਹਾਂ ਹਾਂਜੀ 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 ਹਾਂਜੀ।
ਚਲੋ ਸੌਰੀ, ਵਾਹਵਾ ਦਿਨਾਂ ਬਾਅਦ ਵੀਡੀਓ ਆਪਾਂ ਬਣਾਉਣ ਲੱਗੇ, ਕਿਉਂਕਿ ਘਰਾਂ ਦੇ ਕੰਮਾਂ ਕਾਰਾਂ 'ਚ ਤੁਹਾਨੂੰ ਪਤਾ ਥੋੜ੍ਹਾ ਜਿਹਾ ਇਹੋ ਜਿਹਾ।
ਚਲੋ ਕੋਈ ਨਹੀਂ, ਕੰਮ ਕੰਮ ਹੋ ਗਿਆ। ਹਾਂਜੀ ਹਾਂਜੀ ਹਾਂਜੀ।
ਤੇ ਹੋਰ ਸੁਣਾਓ ਤੁਸੀਂ ਦੱਸੋ ਬਾਕੀ?
ਬਸ ਠੀਕ ਹੈ ਜੀ ਫੌਜੀ ਸਾਹਿਬ, ਵਧੀਆ।
ਹਾਂਜੀ ਠੀਕ ਠਾਕ ਹੈ। ਚਲੋ ਅਸੀਂ ਦੁਬਾਰਾ ਫੇਰ ਕਰਤਾ ਸ਼ੁਰੂ, ਤੇ ਇਹੋ ਹੀ ਆ ਵੀ ਹੱਥ ਜੋੜ ਕੇ ਬੇਨਤੀ ਆ ਵੀ ਸੰਗਤ ਨੂੰ ਥੋੜ੍ਹੀ ਜਿਹੀ ਸਾਨੂੰ ਵੀ ਪ੍ਰਵਾਨ ਕਰਿਓ, ਤੇ ਇਦਾਂ ਹੀ ਆ ਵੀ ਮਾਲ ਥੋੜ੍ਹਾ ਜਿਹਾ ਹਨਾ ਜਾਇਜ਼ ਰੇਟ, ਤੁਹਾਨੂੰ ਪਤਾ ਰੇਟ ਆਪਣੇ ਉਹੋ ਜਾਇਜ਼ ਹੀ ਹੁੰਦੇ ਆ।
ਚਲੋ ਕੋਈ ਨਹੀਂ, ਕੋਈ ਨਹੀਂ, ਬਿਲਕੁਲ ਬਿਲਕੁਲ ਬਿਲਕੁਲ। ਤੇ ਕਿੰਨੇ ਫੌਜੀ ਸਾਹਿਬ?
ਤੇ ਇਸ ਟਾਈਮ ਤੇ ਭਾਜੀ ਤਿੰਨ ਪਸ਼ੂ ਆਪਣੇ ਕੋਲ।
ਤਿੰਨ, ਠੀਕ ਹੈ।
ਹਾਂਜੀ, ਤੇ ਇੱਕ ਸੰਦੇਸ਼ ਵੀਰ ਛੋਟਾ ਜਿਹਾ ਮੇਰਾ, ਇਹ ਯਾਰ ਦਰਖਤ ਲਾਓ ਜਿੰਨੇ ਵੀ ਲੱਗ ਸਕਦੇ।
ਹਾਂਜੀ ਕਰੋ ਕਰੋ। ਹਾਂਜੀ ਹਾਂਜੀ।
ਆਪਾਂ ਜਿੰਨੇ ਵੀ ਬੰਦੇ ਆ ਨਾ ਭਾਜੀ, ਆਪਣੇ ਕੋਲ ਵੀ ਇੱਥੇ ਜਗ੍ਹਾ ਵੇਖੋ, ਤਿੰਨ ਚਾਰ ਆਪਾਂ ਦਰਖਤ ਲਾਏ ਆ ਸੰਦੀਪ ਜੀ, ਹੋਰ ਲਾਵਾਂਗੇ।
ਬਿਲਕੁਲ ਜੀ ਬਿਲਕੁਲ। ਠੀਕ ਠੀਕ ਆ।
ਪਰ ਇਹ ਚੱਕਰ ਆ ਵੀ ਆਪਾਂ ਨੂੰ ਦਰਖਤਾਂ, ਹੁਣ ਆਪਣੇ ਨਾਲ ਨਹਿਰ ਪੱਕੀ ਹੋਈ ਹੈ ਆੜੀ ਗੋਸਲਾਂ ਵਾਲੀ, ਇਹ ਵੀਰ ਜੀ ਘੱਟੋ ਘੱਟ ਕੋਈ 5-4 ਕਿਲੋਮੀਟਰ ਨਹਿਰ ਪੱਕੀ ਹੋਈ ਹੈ, ਤੇ ਇੱਥੋਂ ਸੌਵਾਂ ਨਾਲ ਨਹੀਂ ਹਜ਼ਾਰਾਂ ਨਾਲ ਵੱਡੇ ਵੱਡੇ ਦਰਖਤ ਵੱਢੇ ਗਏ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ। ਅੱਛਾ ਠੀਕ ਹੈ, ਵੱਡੇ ਕਰ ਵੱਡੇ।
ਮੰਨ ਲਓ ਕਿ ਉਹ ਪੱਕੀ ਨਹਿਰ ਹੋਈ ਹੈ, ਜਿਹੜੇ ਉਹਦੇ ਰਸਤੇ 'ਚ ਆਏ ਤਾਂ ਉਹਨਾਂ ਨੇ ਮੰਨ ਲਓ ਕਲੀਅਰ ਕਰਨੇ ਹੀ ਆ ਨਾ।
ਹਾਂ ਬੜ ਬੜ ਠੀਕ ਹਾਂਜੀ।
ਚਲੋ ਗੌਰਮੈਂਟ ਦੇ ਆਰਡਰ ਨਾਲ ਹੀ ਹੋਏ, ਕੁਛ ਉੱਦਾਂ ਹੋਏ, ਕੁਛ ਜਿੱਦਾਂ ਵੀ ਹੋਏ।
ਹਾਂਜੀ।
ਤੇ ਇਹ ਆ ਵੀ ਆਪਣੇ ਦਰਖਤ ਘਟਦੇ ਜਾਂਦੇ ਆ ਤੇ ਗਰਮੀ ਜਿਹੜੀ ਉਹ ਵੱਧਦੀ ਜਾਂਦੀ ਹੈ ਨਾ ਜੀ।
ਵਾਧੀ ਜਾਂਦੀ, ਬਿਲਕੁਲ ਬਿਲਕੁਲ।
ਨਹੀਂ ਤੇ ਇਹਨਾਂ ਦਿਨਾਂ ਦੇ ਵਿੱਚ ਕੋਈ ਜ਼ਿਆਦਾ ਪ੍ਰੋਬਲਮ ਹੁੰਦੀ ਨਹੀਂ, ਪਰ ਜਿਹੋ ਜਿਹੀ ਗਰਮੀ ਪਈ ਹੈ ਉਹ ਤੁਹਾਨੂੰ ਵੀ ਪਤਾ ਵੀ ਬੜੇ ਫੜ ਕੇ ਵੱਟ ਕੱਟਦੇ।
ਹਾਂ ਵੱਡੇ ਵੱਟ ਘਰ
ਤੇ ਆਪਾਂ ਆਉਣ ਵਾਲੀ ਪੀੜ੍ਹੀ ਨੂੰ ਇਹੋ ਹੀ ਆ ਵੀ ਵੀਰ ਜੀ ਦਰਖਤ ਲਾਇਆ ਹੋਊਗਾ ਤੇ ਛਾਂ ਦੇ ਸਕਦੇ ਆ।
ਬਾਜੀ ਬਾਜੀ ਬਿਲਕੁਲ।
ਸਹੀ ਗੱਲ ਹੈ ਜੀ। ਤੇ ਚਲੋ ਭਾਜੀ ਹੁਣ ਆਪਾਂ ਕਰਦੇ ਹਾਂ ਮਾਲ ਲੈਂਦੇ ਜੀ।
ਆ ਜੀ, ਇਹਦੇ ਬਾਰੇ ਦੱਸੋ ਜੀ ਫੌਜੀ।
ਭਾਜੀ ਝੂਠ ਨਹੀਂ ਮਾਰਨਾ, ਮੰਨ ਲਾ ਕਿ ਪਿਓਰ ਦੂਜਾ ਸੂਆ ਮੰਨ ਕੇ ਲਿਆਂਦੀ ਆ, ਪਰ ਤੀਜਾ ਸੂਆ ਮੰਨ ਲੈ ਕੋਈ, ਪਰ ਚੌਥਾ ਨਹੀਂ ਆ, ਤੀਜਾ ਨਹੀਂ ਆ ਮੰਨ ਲਾ।
ਹਾਂਜੀ ਹਾਂਜੀ। ਚੌਥਾ ਨਹੀਂ, ਠੀਕ ਆ।
ਤੇ ਇਹ ਆ ਬੱਚਾ ਮਗਰ ਨਾੜੂ ਦਾ ਤਾਂ ਸ਼ਾਇਦ ਖਾਈ ਗਈ ਹੈ ਗਾਈ, ਮੰਨ ਲਾ ਕਿ ਤਿੰਨਾਂ ਕੁ ਦਿਨਾਂ ਦੀ ਸੂਈ ਆ, ਹੈਗਾ ਨਾੜੂ ਨਾਲ ਹੀ ਆ।
ਹਾਂਜੀ ਹਾਂਜੀ। ਕਿੰਨਾ ਬੋਲਾ ਫੌਜੀ ਸਾਹਿਬ?
ਤੇ ਇਸ ਟਾਈਮ ਤੇ ਭਾਈ 14 ਕਿਲੋ ਪੋਲਾ ਬੋਲ।
14 ਕਿਲੋ।
ਹਾਂਜੀ
ਖੋਲੋ ਵੀਰੇ। ਲਓ ਜੀ ਦੇਖੋ, ਹੁਣ ਦੂਜਾ ਲਾ ਲਓ ਤੀਜਾ ਲਾ ਲਓ, ਤੁਹਾਡੇ ਦੱਸਤਾ ਫੌਜੀ ਸਾਹਿਬ ਨੇ।
ਹਾਂਜੀ,
ਤੇ ਬਾਕੀ ਸਭ ਥਾਂ ਤੋਂ ਚੰਗੇ ਦਿਖਾ ਦੇ, ਵੈੜ ਸੋਹਣੀ ਆ, ਬਿਲਕੁਲ ਸੀਲ ਠੰਡੀ।
ਯਾਰ ਸੁਣ ਮੈਂ ਕਹਿੰਦਾ ਭਾਜੀ ਕੋਈ ਗੱਲ ਹੀ ਨਹੀਂ, ਜਿੱਦਾਂ ਮਰਜ਼ੀ।
ਹਾਂ ਹਾਂ। ਇੱਕ ਮਿੰਟ ਰੁਕੋ, ਰੁਕੋ ਮਾੜਾ ਜਿਹਾ, ਰੁਕੋ। ਹੁਣ ਦਿਖਾਓ, ਹਾਂਜੀ ਬਸ ਠੀਕ, ਤੋਰੋ ਲੰਮੀ ਤੋਰੋ। ਚਵਾ ਚੋ ਫੌਜੀ ਸਾਹਿਬ ਵਧੀਆ।
ਮੈਂ ਕਹਿੰਦਾ ਭਾਜੀ ਤੁਸੀਂ ਜਿਹੜਾ ਲੈ ਜੂਗਾ ਨਾ ਯਾਦ ਹੀ ਕਰੂਗਾ।
ਬਾਈ ਯਾਦ ਹੀ ਕਰੂਗਾ। ਠੀਕ ਆ ਜਾਓ ਵੀਰੇ, ਆ ਜਾਓ, ਆ ਜਾਓ।
ਵੇਖ ਲਓ ਉਦਾਂ ਵੀ ਫੁੱਟ ਫੁੱਟ ਦੇ ਥਣ ਆ ਭਾਜੀ।
ਵੈੜ ਵੀ ਬਹੁਤ ਸੋਹਣੀ ਜੀ, ਨਾਲੇ ਵੈੜ ਚੰਗੀ ਹੈ।
ਹਾਂ
ਹਾਂਜੀ ਫੌਜੀ ਸਾਹਿਬ।
ਭਾਜੀ ਤੁਹਾਨੂੰ ਪਤਾ ਹੀ ਹੈ, ਅਸੀਂ ਨਹੀਂ ਤੇ ਇਹਨਾਂ ਦਿਨਾਂ 'ਚ ਗਾਵਾਂ ਡਿੱਗ ਪੈਂਦੀਆਂ ਸੀ, ਐਰੀ ਗਾਵਾਂ ਦਾ ਵੀ ਥੋੜਾ ਰੇਟ ਜ਼ਿਆਦਾ ਹੀ ਆ, ਪਰ ਇਹਦੇ ਨਾਲ ਦੀਆਂ ਦਾ ਕੋਈ 70 ਕਰੀ ਜਾਂਦਾ, ਕੋਈ ਕੁਛ ਨਹੀਂ।
ਹਾਂਜੀ। ਹਾਂਜੀ
ਮੁੱਲ ਕਰੀਏ 65 ਭਾਜੀ, ਹਾਂ ਨਾ ਹੀ ਆਪਾਂ 62 ਦੀ ਦੇ 62,000।
ਹਾਂਜੀ। 62,000 ਦੇ, ਚਲੋ ਬਸ ਠੀਕ ਆ।
ਠੀਕ ਹੈ।
ਆ ਜਾਓ। ਇਹ ਜੀ।
ਆਹ ਵੈੜ ਭਾਜੀ ਪਹਿਲਾ ਸੂਆ ਸੂਈ ਆ। ਇਹ ਸਾਡੇ ਕੋਲ ਹੀ ਸੂਈ ਆ, ਚਾਰ ਦੰਦ ਵੱਛੀ ਲੈਂਦੀ ਆਪਾਂ।
ਹਾਂਜੀ। ਅੱਛਾ।
ਇਹਦਾ ਮਤਲਬ ਕਿ ਇਸ ਟਾਈਮ ਤੇ ਇਹਦੇ ਕੋਲ ਸਾਡਾ ਆਪਾਂ ਮਣਾ ਕੇ ਦਵਾਂਗੇ ਭਾਜੀ 18 ਲੀਟਰ ਦੁੱਧ ਇਹਦਾ।
ਹਾਂਜੀ। ਅੱਛਾ, 18 ਕਿਲੋ ਦੁੱਧ ਹੈਗਾ।
ਹਾਂਜੀ।
ਠੀਕ ਆ।
ਤੇ ਕੋਈ ਯਾਰ 20-25 ਦਿਨਾਂ ਦੀ ਸੂਈ, ਚਲੋ ਕੋਈ ਮਹੀਨਾ ਮੰਨ ਲੇ।
ਮਹੀਨਾ ਮੰਨ ਲਿਆ, ਹਾਂਜੀ।
ਹਾਂ, ਕੋਈ ਇੰਨਾ ਮੰਨ ਲੇ, ਪਰ ਇਹਦੇ ਉੱਤੇ ਨਹੀਂ ਆ।
ਬੱਚਾ ਹੈ ਨਹੀਂ, ਬੱਚਾ ਹੈ ਨਹੀਂ।
ਬੱਚਾ ਭਾਜੀ ਗਰਮੀ ਜ਼ਿਆਦੀ ਵੀ, ਬੱਚਾ ਸਾਡੇ ਕੋਲ ਬਚਾਇਆ ਨਹੀਂ ਗਿਆ।
ਖੋਲੋ ਵੀ। ਲਓ ਜੀ, ਵੇਖੋ ਬਹੁਤ ਸੋਹਣੀ ਵਹਿੜ ਆ ਤੇ ਚੰਗੀ ਵਹਿੜ।
ਹਾਂ, ਪਰ ਵਿਸ਼ਵਾਸ ਕਰਿਓ ਯਾਰ। ਹਾਂ
ਸ਼ੰਭੂ, ਨੇੜੇ ਨਾੜਾ ਨੂੜਾ ਦਿਖਾ ਦੇ ਚੰਗੀ। ਹਾਂ, ਵੇਖੋ ਥਾਲੇ ਵਾ ਤੇ ਵੇਖੋ ਵਹਿੜ, ਵੇਖੋ ਸੋਹਣੀ ਵਹਿੜ ਵਾਲਿਆ, ਰਾਜੀ ਬਾਜੀ ਪੂਰੀ ਤੇ ਵਹਿੜ ਚੰਗੀ ਬਹੁਤ ਵਾ, ਵੇਖੋ।
ਭਾਈ, ਆਪਾਂ ਮੰਨ ਲਾ ਕਿ 18 ਲੀਟਰ ਦੁੱਧ ਆ ਇਹਦੇ ਕੋਲ।
ਅੱਛਾ।
18 ਲੀਟਰ ਦੁੱਧ ਠੰਡਾ ਕਰਕੇ ਇਹਦੇ 'ਚ ਮੰਨ ਲਓ 150 ਗ੍ਰਾਮ ਉੱਤੇ ਥੱਲੇ ਹੋ ਸਕਦਾ ਭਾਜੀ, ਪਰ ਇਹ ਨਹੀਂ ਆ ਵੀ ਲੀਟਰਾਂ 'ਚ ਫਰਕ ਪਊਗਾ।
ਠੀਕ ਹੈ। ਹਾਂਜੀ ਹਾਂਜੀ ਹਾਂਜੀ। ਲੀਟਰਾਂ ਦੇ, ਬਿਲਕੁਲ
ਦੁੱਧ ਦਾ ਤੁਹਾਨੂੰ ਪਤਾ ਅਜੇ ਤੱਕ ਅਸੀਂ ਝੂਠ ਨਹੀਂ ਬੋਲਿਆ, ਜਿੰਨਾ ਹੋਊਗਾ ਉਹਦਾ।
ਬਿਲਕੁਲ।
ਜੇ ਉਹਦਾ ਵੈਟ ਦਾ 14 ਤੇ 14 ਦੱਸਿਆ, ਜੇ ਇਹਦਾ ਕੋਈ 18 ਤੇ ਇਹਦੇ ਕੋਲ 18 ਹੀ ਦੱਸਿਆ।
ਹਾਂਜੀ। ਠੀਕ ਹੈ, ਹਾਂਜੀ।
ਠੀਕ ਹੈ ਜੀ। ਤੇ ਮੁੱਲ ਭਾਜੀ ਜੇ ਤੇ ਬੱਚਾ ਹੁੰਦਾ ਫਿਰ ਤੇ ਪਹਿਲਾ ਸੂਆ ਚਾਰ ਦੰਦ ਆ, ਫਿਰ ਤੇ ਮੰਨ ਲਓ ਕਿ 75 ਦਾ ਹੱਕ ਰੱਖਦੀ।
ਹੂੰ।
ਮੁੱਲ ਹੁਣ ਇਹਦਾ ਵੀ ਉਹਦੇ ਜਿੰਨਾ ਹੀ ਕਰਦੀ।
ਉਹਨੇ 62,000 ਦੀ।
ਹਾਂ, 62,000 ਦੀ ਕਰ।
ਚਲੋ ਠੀਕ, 60,000 ਦੇ।
ਚੱਲ ਦੋ ਛੱਡਾ 60।
ਚਲੋ ਆਹ ਜੀ, ਇਹ ਗੱਭਣਾ।
ਆ ਇਹ ਭਾਜੀ ਗੱਭਣ ਆ ਤੇ ਜਾ ਸੂਆ, ਪਰ ਐਡੀ ਵੈੜ ਅਜੇ ਤੱਕ ਮੈਂ ਤਾਂ ਆਪਣੀ ਲਾਈਫ ਨਹੀਂ ਵੇਖੀ, ਮੈਂ ਲਈ ਜਿੰਨੀਆਂ ਵੈੜਾਂ ਮੈਂ ਲਿਆਂਦੀਆਂ, ਐਡੀ ਵੱਡੀ ਵੈੜ ਤੇ 3 ਫੁੱਟ ਤੋਂ ਉੱਤੋਂ ਹੀ ਚੌੜੀ ਆ ਭਾਜੀ।
ਹਾਂ ਹਾਂ। ਵੈੜ ਹੀ ਚੰਗੀ ਹੈ ਜੀ, ਵੈੜ ਬਹੁਤ ਵੱਡੀ ਆ। ਹੈਗੀ ਹੈ ਜੀ।
ਤਾਂ ਇਹ ਸੂਣ ਦਾ ਕੋਈ ਪਤਾ ਪਤਾ ਹੀ ਨਹੀਂ ਆ
ਖੋਲੋ ਖੋਲੋ ਬਾਈ ਜੀ। ਲਓ ਜੀ, ਵੇਖੋ ਕਰਾ ਦੇ।
ਇਹਦੇ ਤੇ। ਆਹ ਮੇਲ ਤੇ ਭਾਜੀ ਹੋਣੀ ਆ, ਵੇਖ ਲਓ ਵੀ ਆਹ ਮੇਲ ਆ ਹਨਾ।
ਹਾਂ, ਬੰਨੀ ਬੰਨੀ ਪੂਰੀ ਵੱਡੀ ਵੈੜ ਆ ਜੀ। ਸਾਡੇ ਥਾਣੇ ਬੜਾ ਜ਼ਬਰਦਸਤ ਲੱਗਾ।
ਮੈਂ ਕਹਿੰਦਾ ਵੀ ਦੋ ਲੇਖੇ ਤੋੜ ਦੂਗੀ ਭਾਜੀ।
ਅਰੇ ਬੰਨਾ ਵੈੜ ਨੇ ਪੂਰਾ ਜੀ, ਪੂਰਾ ਵੈੜ।
ਬੰਨਾ ਜੀ ਬੰਨਾ। ਘਰ ਵਾਲੇ ਭਾਜੀ ਮੰਨ ਲਾ ਕਿ ਇੱਕ ਦੇ ਹੱਥ ਮਾਰ ਕੇ ਕਹਿੰਦੇ ਸੀ, ਕਹਿੰਦੇ ਵੀ ਮੰਨ ਲਾ 30 ਕਿਲੋ ਤੋਂ ਪਲੱਸ ਸਾਡੀ ਵੈੜ ਦੁੱਧ ਦਿੰਦੀ ਆ, 30 ਕਿਲੋ ਤੋਂ ਉੱਤੇ।
ਅੱਛਾ,
ਆਏ 45 50 ਕਹਿ 40, ਉਹ ਕੋਈ ਨਹੀਂ ਆ, ਪਰ ਇਹ ਵੀ ਆ ਨਾਰਮਲ ਸੇਵਾ ਤੇ
ਠੀਕ ਹੈ। ਹਾਂਜੀ ਹਾਂਜੀ। ਨਾਲ ਫੜ। ਹਾਂਜੀ
ਕੋਈ। ਹਾਂ, ਫਾਰਮ ਵਾਲਾ ਲੈ ਗਿਆ ਕੋਈ ਵੱਖਰੀ ਗੱਲ ਹੈ, ਕੋਈ ਇਹ ਵੀ ਜ਼ਰੂਰਤ ਨਹੀਂ ਹੈ ਕਿ ਫਾਰਮ ਵਾਲੇ ਹੀ ਖੜਨੀ ਤੇ ਉਹੋ ਹੀ ਆ ਮਤਲਬ ਹਨਾ ਵੀ ਤਾਂ ਹੀ ਆ।
ਹਾਂਜੀ
ਭਾਜੀ ਲੱਖ ਸਵਾ ਲੱਖ ਮੁੱਲ ਕਰਦੇ ਲੋਕ, ਲੱਖ ਕਰਦੇ ਆ, ਅਸੀਂ ਨਾ ਲੱਖ ਨਾ ਸਵਾ ਲੱਖ, ਮੁੱਲ 95, ਹਾਂ ਨਾ 92,000।
ਹਾਂਜੀ। 92,000। ਚਲੋ ਠੀਕ ਆ, ਜਾਣ ਦਿਓ।
ਪਰ ਇਹ ਚੀਜ਼ ਤੇ ਜੇ ਸੂਈ ਹੁੰਦੀ ਫਿਰ ਇਹਦਾ ਰੇਟ ਕੁਝ ਹੋਰ ਹੋਣਾ।
ਹੋਰ ਹਾਂ, ਬਿਲਕੁਲ ਬਿਲਕੁਲ।
ਅਜੇ ਮਤਲਬ ਚਲੋ ਕੱਚੀ ਆ, ਪਰ ਭਾਜੀ ਜੇ ਇਹਦਾ ਰੇਟ ਕੀਤਾ ਨਾ ਤੇ ਇੰਨੇ ਜੋਗੀ ਹੈਗੀ ਵੀ।
ਵੈੜ ਬਹੁਤ ਚੰਗੀ ਹੈ, ਵੱਡੀ ਵੈੜ ਹੈ ਜੀ। ਹਾਂ, ਹੈਗੀ ਹੈਗੀ, ਬਿਲਕੁਲ।
ਮਤਲਬ ਜੇ ਕੋਈ 60 ਵਾਲੀ ਤੇ 60 ਮੁੱਲ ਕੀਤਾ, ਤੇ ਜੇ ਕੋਈ ਹੈਗੀ ਹੈ ਵੈੜ ਤੇ ਉਹਦਾ ਮੁੱਲ ਉਹਨਾਂ ਦੇ ਲਾਗੇ ਖਿਲਾਰ ਕੇ ਵੇਖ ਲਓ, 3-3 ਫੁੱਟ ਤੇ ਲੰਮੀ ਆ ਹਨਾ ਜੀ।
ਹਾਂਜੀ, ਹੈਗੀ, ਵਰਗ ਹੈਗੀ ਹੈ। ਚਲੋ ਦੇਖੋ ਜੀ, ਤਿੰਨ ਗਾਵਾਂ ਬਾਈਆਂ ਕੋਲ, ਇੱਕ ਗੱਭਣ, ਦੋ ਸੂਈਆਂ।
ਤੇ ਇੰਨਾ ਹੀ ਆ। ਹਾਂਜੀ ਬਿਲਕੁਲ।
ਆਓ ਇੱਥੇ ਚੁਆਈ ਕਰਕੇ ਲੈ ਕੇ ਜਾਓ, ਉਹ ਦੱਸੋ ਹਨਾ ਫੌਜੀ ਸਾਹਿਬ।
ਜਰਸੀ ਸਾਡੇ ਕੋਲ ਇੱਕ ਹੈਗੀ ਆ, ਇਧਰੋਂ ਦੀ ਭਾਵੇਂ ਸ਼ੰਭੂ ਮੜਾ ਕੈਮਰਾ ਖਾਈਗਾ ਬੈਠ ਦੇ ਇਹਦੇ ਉੱਦਾਂ ਹੀ ਵਿਖਾ ਦਿੰਦੇ ਆ।
ਹਾਂਜੀ, ਅੰਦਰ ਹੀ ਵਿਖਾ ਦਿੰਦੇ ਕੋਈ ਨਹੀਂ।
ਮਤਲਬ ਕੱਚੀ ਅਸੀਂ ਪਾਈ ਨਹੀਂ ਵੀਡੀਓ 'ਚ, ਪਰ ਫਿਰ ਵੀ
ਹਾਂਜੀ, ਠੀਕ ਹੈ, ਮੂੰਹ ਮਾ ਦਿਖਾ ਦੇ ਮਾੜਾ ਜਿਹਾ।
ਕੱਚੀ ਆ ਤੇ ਪਾਈ ਨਹੀਂ ਆ ਵੀਡੀਓ।
ਟਾਈਮ ਲੈਂਦੀ ਆ ਹਨਾ?
ਟਾਈਮ ਲੈਂਦੀ ਆ ਭਾਈ ਥੋੜਾ ਜਿਹਾ। ਦੂਜਾ ਸੂਆ ਸੂਣੀ ਆ ਭਾਜੀ, ਪਿਓਰ ਪਿਓਰ ਜਰਸੀ ਆ, ਮਤਲਬ ਕਿ ਦੂਜਾ ਸੂਆ ਸੂਣੀ, ਪਰ ਉਹਦਾ ਅਸੀਂ ਅਜੇ ਨਾ ਕੋਈ ਰੇਟ ਕਰਨਾ ਨਾ ਕੁਛ।
ਕੋਈ ਗੱਲ ਨਹੀਂ ਬਾਕੀ ਠੀਕ ਆ। ਹਾਂਜੀ, ਚਲੋ
ਜਾਂ ਕਰ ਕੀ ਕਿ ਕੱਚੀ ਹੈ, ਜੇ ਥੋੜੇ ਦਿਨ ਲੈਂਦੀ ਆ, 5-7 ਦਿਨ ਲੈਂਦੀ, ਪਰ ਫਿਰ ਵੀ ਕਿਸੇ ਵੀਰ ਨੂੰ ਮਤਲਬ ਚਾਹੀਦਾ ਹੋ ਤੇ ਆਪਣੇ ਕੋਲ ਤੁਸੀਂ ਮਤਲਬ ਕਿ ਆਓ, ਕੋਈ ਗੱਲ ਨਹੀਂ ਹੈ ਜੀ ਆਇਆਂ ਨੂੰ।
ਠੀਕ ਆ। ਹਾਂਜੀ, ਠੀਕ।
ਬਾਕੀ ਮਾਣ ਤਾਨ ਭਾਜੀ ਫੁੱਲ ਕਰਾਂਗੇ।
ਨੰਬਰ ਜੀ?
ਬਾਕੀ ਭਾਜੀ ਨੰਬਰ 62844 51018, 62844 51018, ਪਿੰਡ ਗੋਸਲ ਅਫਗਾਨਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਆਪਣੀ ਭਾਜੀ, ਹਨਾ ਜੀ।
ਬਿਲਕੁਲ।
ਬਾਕੀ ਇੰਨੀਆਂ ਹੀ ਬੇਨਤੀਆਂ ਭਾਜੀ, ਪਰ ਦਰਖਤ ਪੱਕਾ ਲਾਓ, ਇੱਕ ਵਾਰੀ ਬੇਨਤੀ ਫੇਰ ਕਰ ਦਿੰਦੇ, ਕਿਉਂਕਿ ਆਪਣੇ ਗਰੁੱਪ ਦੇ ਵਿੱਚ ਮੈਸੇਜ ਵੀ ਲਗਾਤਾਰ ਇਹੋ ਹੀ ਚੱਲ ਰਿਹਾ, ਕਿਉਂਕਿ ਭਾਜੀ ਚਲੋ ਵੇਖ ਕੇ ਕਿਸੇ ਨੂੰ ਚੇਤਾ ਤਾਂ ਆਊਗਾ, ਹਨਾ।
ਹਾਂਜੀ ਹਾਂਜੀ ਹਾਂਜੀ। ਚੇਤੇ ਦਾ।
ਅਸੀਂ ਪਹਿਲਾਂ ਮੋਟਰਾਂ ਤੇ ਜਾਂਦੇ ਹੁੰਦੇ ਤੇ ਕਿੰਨੇ ਕਿੰਨੇ ਦਰਖਤ ਹੁੰਦੇ ਸੀ ਭਾਜੀ ਜੇ ਛੋਟੇ ਸੀ, ਹੁਣ ਵੇਖੀਦਾ ਤਾਂ ਭਾਜੀ ਕਿਤੇ ਹੈ ਨਹੀਂ ਕੋਈ।
ਹਾਂਜੀ ਹਾਂਜੀ। ਹਾਂ,
ਤੇ ਹੁਣ ਅਸੀਂ ਆਪਣੀ ਮੋਟਰ ਤੇ ਵੀ ਲਾਏ ਆ ਜਿੰਨੇ ਜੋਗਾ, ਜਿੰਨਾ ਵੀ ਸਾਡੇ ਕੋਲ ਥਾਂ ਤੇ ਅਸੀਂ ਆਪਣਾ ਘਰੇ ਵੀ ਲਾਏ ਆ ਜ਼ਰੂਰ।
ਚਲੋ।
ਠੀਕ ਹੈ ਜੀ, ਬਾਕੀ ਸਤਿ ਸ੍ਰੀ ਅਕਾਲ ਜੀ।